ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦਾ ਮਾਹੌਲ ਪੂਰੀ ਤਰ੍ਹਾਂ ਭਖਿਆ ਹੋਇਆ ਹੈ, ਜਿੱਥੇ ਵੱਖ-ਵੱਖ ਉਮੀਦਵਾਰ ਆਪਣੇ ਆਪਣੇ ਹਲਕਿਆਂ ਦੇ ਵਿੱਚ ਤੂਫਾਨੀ ਦੌਰੇ ਕਰ ਰਹੇ ਨੇ, ਉੱਥੇ ਹੀ ਉਹਨਾਂ ਦੀ ਪਾਰਟੀ ਦੇ ਸਟਾਰ ਪ੍ਰਚਾਰਕ ਵੀ ਉਹਨਾਂ ਦੇ ਹਲਕਿਆਂ ਦੇ ਵਿੱਚ ਜਾ ਕੇ ਵੋਟਰਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਤੇ ਇਸ ਮੌਕੇ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਵੱਖ-ਵੱਖ ਪਾਰਟੀਆਂ ਵੱਲੋਂ ਉਮੀਦਵਾਰ ਐਲਾਨ ਕਰ ਦਿੱਤੇ ਗਏ ਨੇ। ਪਰ ਜੇਕਰ ਗੱਲ ਕਰੀਏ ਸਭ ਤੋਂ ਹੌਟ ਸੀਟ ਦੀ, ਤਾਂ ਇਸ ਮੌਕੇ ਪੰਜਾਬ ਦੇ ਵਿੱਚ ਖਡੂਰ ਸਾਹਿਬ ਲੋਕ ਸਭਾ ਸੀਟ ਤੇ ਲੋਕਾਂ ਦੀਆਂ ਨਜ਼ਰਾਂ ਹਨ, ਕਿਉਂਕਿ ਇੱਥੋਂ ਜਿੱਥੇ ਪੰਜਾਬ ਦੇ ਕੈਬਨਿਟ ਮੰਤਰੀ ਲਾਲਜੀਤ ਸਿੰਘ ਭੁੱਲਰ ਆਮ ਆਦਮੀ ਪਾਰਟੀ ਵੱਲੋਂ ਉਮੀਦਵਾਰ ਹਨ, ਉੱਥੇ ਹੀ ਭਾਈ ਅਮ੍ਰਿਤਪਾਲ ਸਿੰਘ ਜੋ ਕਿ ਐਨ ਐਸ ਏ ਦੇ ਤਹਿਤ ਡਿਬਰੂਗੜ੍ਹ ਅਸਾਮ ਦੀ ਜੇਲ੍ਹ ਦੇ ਵਿੱਚ ਨਜ਼ਰਬੰਦ ਹਨ, ਉਹ ਆਜ਼ਾਦ ਉਮੀਦਵਾਰ ਹਨ ਅਤੇ ਕਾਂਗਰਸ ਵੱਲੋਂ ਕੁਲਬੀਰ ਸਿੰਘ ਜੀਰਾ ਤੇ ਦਾਅ ਖੇਡਿਆ ਗਿਆ। ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਟਿਕਟ ਦਿੱਤੀ ਗਈ ਹੈ ਅਤੇ ਬੀਜੇਪੀ ਦੇ ਵਿੱਚ ਕੁਝ ਸਮਾਂ ਪਹਿਲਾਂ ਹੀ ਸ਼ਾਮਲ ਹੋਏ ਮਨਜੀਤ ਸਿੰਘ ਮੰਨਾ ਨੂੰ ਪਾਰਟੀ ਬੀਜੇਪੀ ਨੇ ਆਪਣਾ ਉਮੀਦਵਾਰ ਐਲਾਨਿਆ। ਉੱਥੇ ਸ਼੍ਰੋਮਣੀ ਅਕਾਲੀ ਦਲ ਸ੍ਰੀ ਅੰਮ੍ਰਿਤਸਰ ਸਾਹਿਬ ਨੇ ਆਪਣੇ ਉਮੀਦਵਾਰ ਹਰਪਾਲ ਸਿੰਘ ਬਲੇਰ ਨੂੰ ਭਾਈ ਅਮ੍ਰਿਤਪਾਲ ਸਿੰਘ ਦੇ ਹੱਕ ਦੇ ਵਿੱਚ ਫਿਲਹਾਲ ਬਿਠਾ ਦਿੱਤਾ ਤੇ ਉਹਨਾਂ ਦਾ ਕਹਿਣਾ ਹੈ ਕਿ ਜੇਕਰ ਬਾਈ ਚਾਂਸ ਭਾਈ ਅਮ੍ਰਿਤਪਾਲ ਸਿੰਘ ਦੇ ਕਾਗਜ਼ਾਂ ਦੇ ਵਿੱਚ ਕੋਈ ਕਮੀ ਕੱਢੀ ਜਾਂਦੀ ਹੈ, ਫੇਰ ਹੀ ਉਹ ਆਪਣਾ ਉਮੀਦਵਾਰ ਸ੍ਰੀ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਖੜ੍ਹਾ ਕਰਨਗੇ। ਤੇ ਦੱਸ ਦਈਏ ਕਿ ਇਸ ਮੌਕੇ ਵਿਰਸਾ ਸਿੰਘ ਵਲਟੋਹਾ ਵੱਲੋਂ ਕਾਫੀ ਜ਼ਿਆਦਾ ਵਿਰੋਧ ਕੀਤਾ ਜਾ ਰਿਹਾ ਭਾਈ ਅਮ੍ਰਿਤਪਾਲ ਸਿੰਘ ਦਾ, ਇੱਥੋਂ ਤੱਕ ਕਿ ਉਹਨਾਂ ਨੂੰ ਚੈਲੰਜ ਤੱਕ ਕਰ ਦਿੱਤੇ ਗਏ ਨੇ ਡਿਬੇਟ ਦੇ ਲਈ ਅਤੇ ਇਸ ਨੇ ਪੂਰੀ ਤਲਖੀ ਲੈ ਆਂਦੀ ਹੈ ਇਸ ਚੋਣਾਂ ਦੇ ਮਾਹੌਲ ਦੇ ਵਿੱਚ। ਉੱਥੇ ਹੀ ਇੱਕ ਨੌਜਵਾਨ ਵੱਲੋਂ ਵਿਰਸਾ ਸਿੰਘ ਵਲਟੋਹਾ ਨੂੰ ਆਪਣੀਆਂ ਤਰਕ ਭਰਪੂਰ ਗੱਲਾਂ ਦੇ ਨਾਲ ਘੇਰਿਆ ਗਿਆ ਹੈ। ਜਦੋਂ ਵਿਰਸਾ ਸਿੰਘ ਵਲਟੋਹਾ ਵੱਲੋਂ ਭਾਈ ਅਮ੍ਰਿਤਪਾਲ ਸਿੰਘ ਦਾ ਵਿਰੋਧ ਕੀਤਾ ਜਾ ਰਿਹਾ, ਤਾਂ ਇਸ ਮੌਕੇ ਨੌਜਵਾਨਾਂ ਵੱਲੋਂ ਵਿਰਸਾ ਸਿੰਘ ਵਲਟੋਹਾ ਦਾ ਕਾਫੀ ਜ਼ਿਆਦਾ ਵਿਰੋਧ ਦੇਖਣ ਨੂੰ ਆਮ ਤੌਰ ਤੇ ਹੀ ਮਿਲ ਰਿਹਾ ਹੈ। ਦੋਸਤੋ, ਤੁਹਾਨੂੰ ਕੀ ਲੱਗਦਾ ਹੈ ਖਡੂਰ ਸਾਹਿਬ ਲੋਕ ਸਭਾ ਸੀਟ ਤੋਂ ਕਿਹੜਾ ਉਮੀਦਵਾਰ ਜੇਤੂ ਹੋ ਸਕਦਾ ਹੈ, ਉਹ ਕਮੈਂਟਾਂ ਦੇ ਵਿੱਚ ਦੱਸਿਓ। ਆਓ ਤੁਹਾਨੂੰ ਇਸ ਨੌਜਵਾਨ ਦੀ ਵੀਡੀਓ ਵੱਲ ਲੈ ਚੱਲਦੇ ਹਾਂ ਤੇ ਦੇਖਦੇ ਹਾਂ ਇਸ ਨੌਜਵਾਨ ਨੇ ਆਪਣੇ ਕੀ ਵਿਚਾਰ ਰੱਖੇ ਨੇ।
ਸਤਿ ਸ੍ਰੀ ਅਕਾਲ ਪੰਜਾਬੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬੀਓ, ਵੇਲਾ ਆ ਗਿਆ, ਟਾਈਮ ਆ ਗਿਆ, ਘਰਾਂ ਵਿੱਚ ਨਿਕਲੋ। ਜੇ ਆਪਣੀ ਨੌਜਵਾਨ ਪੀੜ੍ਹੀ ਨੂੰ, ਆਉਣੇ ਵਾਲੀ ਅਗਾਊ ਪੀੜ੍ਹੀ ਨੂੰ ਆਪਾਂ ਬਚਾਉਣਾ ਚਾਹੁੰਦੇ ਆ, ਕਿਉਂਕਿ ਆਪਣੇ ਹੱਥਾਂ ਬੱਸਾਂ ਵਿੱਚ ਕੁਝ ਨਹੀਂ ਰਿਹਾ ਹੈਗਾ। ਜੇ ਹੁਣ ਵੀ ਆਪਾਂ ਜ਼ਮੀਰਾਂ ਨੂੰ ਮਾਰ ਕੇ ਘੋਰਨਿਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਰਹਿ ਗਏ ਨਾ, ਤਾਂ ਗਾਹਾਂ ਨੂੰ ਆਪੇ ਪਰਤਾਏ ਤੇ ਕੁਝ ਨਹੀਂ ਬਣਨਾ ਹੈਗਾ। ਕਹਿੰਦਾ ਫਿਰ ਪਛਤਾਏ ਤੇ ਕੁਝ ਨਹੀਂ ਬਣਨਾ, ਚਿੜੀਆਂ ਚੁੱਗੀਆਂ ਖੇਤ। ਭਾਈ ਅਮ੍ਰਿਤਪਾਲ ਸਿੰਘ ਖਾਲਸਾ ਖੜਿਆ ਖਡੂਰ ਸਾਹਿਬ ਸੀਟ ਤੇ, ਡਿਬਰੂਗੜ੍ਹ ਜੇਲ੍ਹ ਤੇ, ਡਿਬਰੂਗੜ੍ਹ ਜੇਲ੍ਹ ਤੇ ਭਾਈ ਅਮ੍ਰਿਤਪਾਲ ਸਿੰਘ ਦੀ ਆਵਾਜ਼ ਆਈ ਹੈ। mp ਦੇ ਇਲੈਕਸ਼ਨਾਂ ਮਾ ਖਡੂਰ ਸਾਹਿਬ ਸੀਟ ਤੇ ਖੜਿਆ ਏ। ਉਹ ਖਡੂਰ ਸਾਹਿਬ ਵਾਲਿਓ, ਮੈਂ ਤੁਹਾਨੂੰ ਚੱਲ ਪੱਲਾ ਅੱਡ ਕੇ, ਆਹ ਝੋਲੀ ਅੱਡ ਕੇ, ਆਹ ਦੇਖੋ, ਆਹ ਝੋਲੀ ਅੱਡ ਕੇ ਆਪਣੀ ਕੌਮ ਨੂੰ, ਖਡੂਰ ਸਾਹਿਬ ਵਾਲਿਆਂ ਨੂੰ ਬੇਨਤੀ ਕਰਦਾ ਏ ਬਈ ਪਹਿਲਾਂ ਤੁਸੀਂ ਬੀਬੀ ਖਾਲੜਾ ਨੂੰ ਹਰਾਇਆ, ਜਿਹੜੇ ਬੰਦੇ ਨੇ ਉਹ ਭਾਈ ਖਾਲੜਾ ਨੇ ਸਾਰੇ ਮੁੰਡਿਆਂ ਦਾ ਜਿੰਨੇ ਸਾਰੇ ਕਤਲੇਆਮ ਹੋਇਆ ਤਾਂ ਨਾ, ਉਹ ਕੱਲਾ ਕੱਲਾ ਜਿੰਨੀਆਂ ਸਪੀਚਾਂ, ਮੈਂ ਕਹਿੰਦਾ ਵੀ ਜਿੰਨਾ ਕੁਝ ਉਹ ਬੰਦਾ ਕੱਢ ਕੇ ਲਿਆਇਆ, ਕੱਲੇ ਕੱਲੇ ਬੰਦੇ ਦੀ ਗਿਣਤੀ ਕੱਢ ਕੇ ਲਿਆਇਆ ਏ। ਪਰ ਉਹੀ ਉਹਦੇ ਘਰਦਿਆਂ ਨੂੰ, ਬੀਬੀ ਖਾਲੜਾ ਨੂੰ ਖਡੂਰ ਸਾਹਿਬ ਵਾਲਿਆਂ ਨੇ ਉੱਥੇ ਮਾਤ ਦਵਾਈ ਦੀ, ਤੁਸੀਂ ਸਾਥ ਨਹੀਂ ਤਾਂ ਦਿੱਤਾ। ਪਰ ਕਹਿੰਦੇ ਜੇ ਗਲਤੀ ਕਰੇ ਬੰਦਾ, ਗਲਤੀ ਨੂੰ ਟਾਈਮ ਨਾਲ ਸੁਧਾਰ ਲਵੇ, ਉਹਦੇ ਵਰਗੀ ਰੀਸ ਨਹੀਂ ਹੁੰਦੀ। ਪਰ ਖਡੂਰ ਸਾਹਿਬ ਵਾਲਿਓ, ਮੈਂ ਤੁਹਾਨੂੰ ਇਸ ਵਾਰ ਬੇਨਤੀ ਕਰਦਾ ਏ ਬਈ ਫੇਰ ਮੜੀਆਂ ਬਾ ਇਕੱਠ ਕਰਨ ਦਾ ਕੋਈ ਫਾਇਦਾ ਨਹੀਂ। ਹੁਣ ਭਾਈ ਸਾਹਿਬ ਜਿਹੜੀ ਖਡੂਰ ਸਾਹਿਬ ਸੀਟ ਤੇ ਤੁਹਾਡੇ ਉੱਥੇ ਖੜੇ ਨਾ mp ਦੀਆਂ ਵੋਟਾਂ 'ਚ, ਉਹਨਾਂ ਨੂੰ ਇੱਕ ਤਰਫਾ ਕਰਕੇ ਜਿਤਾ ਦਿਓ, ਜ਼ਬਾਨ ਤਾਂ ਜ਼ਬਤ ਕਰਾ ਲਓ ਸਾਰੀਆਂ ਪਾਰਟੀਆਂ ਦੀਆਂ। ਤੇ ਮੈਂ ਹੋਰ ਗੱਲ ਕਹਿਣੀ ਚਾਹੁੰਦਾ ਏ ਬਈ ਇਹ ਬੀਜੇਪੀ ਦਾ ਜਿਹੜੀ ਕੈਪਟਨ ਅਮਰਿੰਦਰ ਸਿੰਘ ਮੁੱਖ ਮੰਤਰੀ ਦੀ ਘਰ ਵਾਲੀ ਪਟਿਆਲੇ ਦੇ ਮਹਾਰਾਣੀ ਪਰਨੀਤ ਕੌਰ ਖੜੀ ਐ ਵੋਟਾਂ ਵਿੱਚ ਬੀਜੇਪੀ ਕੰਨੀ ਤੇ, ਉਹ ਉੱਥੇ ਦੇ ਲੜਨ ਲੱਗੀ ਐ, ਉਹਦਾ ਵਿਰੋਧ ਕਰ ਰਹੇ ਤੇ ਕਿਸਾਨ ਸ਼ਾਂਤਮਈ ਕਾਲੀਆਂ ਝੰਡੀਆਂ ਦਿਖਾ ਕੇ, ਪਰ ਉੱਥੇ ਉਹ ਬੰਦੇ ਨਾਲ ਇੰਨੇ ਧੱਕੇ ਹੋਏ ਆ ਕਿਸਾਨਾਂ ਨਾਲ, ਉਹੀ ਧੱਕਿਆਂ ਦੇ ਵਿੱਚ ਸਾਡੇ ਇੱਕ ਕਿਸਾਨ ਦਾ ਕਤਲ ਹੋ ਗਿਆ, ਉਹ ਜਿਉਂਦੇ ਜੀ ਮਾਰ ਦਿੱਤਾ ਗਿਆ ਏ। ਮੈਂ ਹੁਣ ਆਪਣੇ ਭਗਵੰਤ ਸਿੰਘ ਮਾਨ ਨੂੰ, ਪੰਜਾਬ ਦੇ ਮੁੱਖ ਮੰਤਰੀ ਨੂੰ ਦੋਏ ਹੱਥ ਜੋੜ ਕੇ ਬੇਨਤੀ ਕਰਦਾ ਏ ਵੀ ਮਾਨ ਸਾਹਿਬ ਪਰਚਾ ਬਾਏ ਨੇਮ ਦਿਓ, ਵੋਟਾਂ ਦਾ ਟਾਈਮ ਹੈ। ਤੁਸੀਂ ਬਹੁਤ ਕਿਸਾਨਾਂ ਦੇ ਹਿਤੈਸ਼ੀ ਆ, ਬਹੁਤ ਜ਼ਿਆਦਾ ਹਿਤੈਸ਼ੀ ਆ, ਮੈਂ ਤੁਹਾਨੂੰ ਕਹਿਣਾ ਮਾਨ ਸਾਹਿਬ, ਪਰ ਹੁਣ ਪਰਚਾ ਦੇ ਦਿਓ, ਦੇ ਦਿਓ, ਬਾਏ ਨੇਮ ਦੇ ਦਿਓ, ਨੌ ਲਿਖ ਕੇ ਟੰਗ ਦਿਓ ਜਿਹੜਾ ਆਇਆ ਕੋਈ। ਕਿਸਾਨੋ, ਜੇ ਹੁਣ ਕਿਸਾਨ ਵਿਰੋਧ ਕਰ ਰਹੇ ਆ, ਉਹ ਪੰਜਾਬੀਓ ਆਪਣੀਆਂ ਜ਼ਮੀਰਾਂ ਅਣਖਾਂ ਗੈਰਤਾਂ ਨਾ ਮਾਰੋ, ਉਹ ਸਵਾਲ ਕਰਨੇ ਦਾ ਹੱਕ ਆਪਣਾ ਵੀ ਬਣਦਾ ਏ। ਉਹ ਕਿਉਂ ਨਹੀਂ ਪੁੱਛਦੇ ਭਾਈ ਹਵਾਰੇ ਸਿੰਘਰਾਂ ਨੂੰ, ਭਾਈ ਹਵਾਰੇ ਨੂੰ ਬਈ ਅਠੱਤੀ ਅਠੱਤੀ ਸਾਲ ਦੇ ਸਾਰੇ ਬੰਦੀ ਸਿੰਘ ਜੇਲ੍ਹਾਂ 'ਮਾ ਬੈਠੇ ਐ, ਕਿਉਂ ਨਹੀਂ ਪੁੱਛਦੇ ਵੀ ਕੋਈ mp ਕੋਈ ਐਮਐਲਏ ਕਿਉਂ ਨਹੀਂ ਉਹਦੀ ਸਪੋਰਟ ਵਿੱਚ ਆਉਂਦਾ? ਉਹ ਕਿਉਂ ਨਹੀਂ ਕੋਈ ਬਿਆਨ ਦਿੰਦਾ ਵਿਧਾਨ ਸਭਾ ਮੈਂ ਖੜ ਕੇ, ਕਿਉਂ ਨਹੀਂ ਕੋਈ ਗਰਜਦਾ ਹੈਗਾ ਵੀ ਸਾਡੇ ਸਿੰਘਾਂ ਨੂੰ ਰਿਹਾਈ ਦਿਓ? ਉਹ ਬੀਬੀ ਬਾਨੋ ਵਾਲੇ ਜਿਹਨੇ ਬਲਾਤਕਾਰ ਕਰਤਾ ਨੂੰ ਢੋਲ ਨਾਲ ਛਡਾ ਕੇ ਲੈ ਗਏ ਕਰਨਾਟਕਾ ਵਾਲੇ। ਉਹ ਬੀਜੇਪੀ ਆਪਣੇ ਬੰਦਿਆਂ ਨੂੰ ਤਾਂ ਛੱਡਦੀ ਆ, ਮੈਨੂੰ ਆਏ ਨਾ ਸਿੱਖਾਂ ਦੀ ਬਾਹਰ ਨੂੰ ਕਿਉਂ ਆਏ ਉਹਨਾਂ ਨੂੰ ਅੱਤਵਾਦੀ ਐਲਾਨ ਦਿੰਦੇ ਐ? ਉਹ ਵਿਰਸਾ ਸਿੰਘ ਵਲਟੋਹਾ ਜਿਹੜਾ ਕਹਿੰਦਾ ਅੰਮ੍ਰਿਤਪਾਲ ਦਾ ਕੋਈ ਵੀ ਸਾਥੀ ਘਰ ਦਾ ਆ ਕੇ ਕਹਿੰਦਾ ਮੈਂ ਨਾ ਡਿਬੇਟ ਕਰ ਲਵੇ। ਉਹ ਭਾਈ ਸੱਤਰ ਸਾਲ ਹੋ ਗਏ ਤੁਹਾਡੀਆਂ ਪਾਰਟੀਆਂ ਨੂੰ ਤੁਹਾਨੂੰ ਪੰਥ ਕਰਕੇ ਵੋਟਾਂ ਪਾਉਂਦਿਆਂ ਨੂੰ, ਸਾਡੇ ਦਾਦੇ ਪੁਰਖਿਆਂ ਨੇ ਤੱਕੜੀ ਦੇ ਨਿਸ਼ਾਨ ਨੂੰ ਵੋਟਾਂ ਪਾ ਪਾ ਕੇ ਤੁਹਾਨੂੰ ਅੱਜ ਤੱਕ ਜਿਤਾਉਂਦੇ ਰਹੇ ਐ। ਉਹ ਮੈਨੂੰ ਚਾਰ ਕੰਮ ਗਿਣਾ ਦੇ ਉਂਗਲੀਆਂ ਬਾ ਚਾਰ ਜਿਹੜੇ ਤੈਂ ਆਪਣੀ ਕੌਮ ਖਾਤਰ ਕਰੇ ਐ। ਇਹ ਵੋਟਾਂ ਮੈਂ ਖੜਦੇ ਨੇ ਪਹਿਲਾਂ ਤੇਰੀ ਕਿੰਨੀ ਪ੍ਰਾਪਰਟੀ ਦੀ ਉਹ ਲੋਕਾਂ ਨੂੰ ਜਨਤਕ ਕਰ। ਉਹ ਡਿਬੇਟ ਉਹਦੇ ਨਾਲ ਹੋਏ ਕਰਦੀ ਆ ਜਿਹੜਾ ਬੰਦਾ ਸੱਚਾ ਹੋਵੇ, ਬਰਾਬਰ ਦਾ ਹੋਵੇ। ਉਹ ਤੁਸੀਂ ਤਾਂ ਆਟੇ ਮੈਂ ਨੂਣ ਦੇ ਬਰਾਬਰ ਨਹੀਂ। ਤੂੰ ਕਹਿਣਾ ਮੈਂ ਆਪਣੇ ਪੰਥ ਖਾਤਰ ਲੜੂੰਗਾ, ਮੈਂ ਭਾਈ ਸਾਹਿਬ ਨੂੰ ਛਡਾ ਦੂੰਗਾ, ਸੱਤਰ ਸਾਲ ਦਾ ਕਿਉਂ ਨਹੀਂ ਬੋਲਿਆ?
ਉਹ ਅਕਾਲੀ ਦਲ ਵਿੱਚੇ ਦਾ ਤੂੰ ਜਾਂ ਗੱਠ ਜੋੜਤਾ ਸੈਂਟਰ ਨਾਲ, ਜਾਬੀ ਹੋਆਰੇ ਨਹੀਂ, ਭਾਈ ਹੋਆਰੇ ਨਹੀਂ, ਰਾਜੋ ਵਾਲੇ ਨਹੀਂ, ਅੰਦਰੇ ਬੈਠੇ ਤੇ ਯਾਰ ਕਿਉਂ ਨਹੀਂ ਛਡਾਏ? ਕਿਉਂ ਨਹੀਂ ਤੇਰੀਆਂ ਸਪੀਚਾਂ ਆਈਆਂ? ਕਿਉਂ ਨਹੀਂ ਬਿਆਨ ਆਏ? ਕਿਉਂ ਨਹੀਂ ਤੂੰ ਆਪਣੀ ਕੌਮ ਨਾਲ ਖੜਿਆ? ਜਾਂ ਖੜਨੇ ਦਾ ਟਾਈਮ ਦਾ ਯਾਰ ਉਹਨਾਂ ਨੂੰ ਸੁਖਬੀਰ ਬਾਦਲ ਕਹਿੰਦਾ ਵੀ ਅੱਤਵਾਦੀ ਇਹ, ਚੱਕ ਕੇ ਦਿੱਲੀ ਦੀਆਂ ਤਿਹਾੜ ਜੇਲ੍ਹਾਂ ਮਾ ਮਾਰੇ, ਉਹਨਾਂ ਨੂੰ ਹੋਰ ਤਾਂ ਹੋਰ ਛੁੱਟੀ ਤੱਕ ਦੇਣੀ ਬੰਦ ਕਰੀ ਵੀ ਸਰਕਾਰਾਂ ਨੇ। ਕਿਉਂ ਨਹੀਂ ਦੀ ਉਹਨਾਂ ਦੀ ਵਿਰੋਧਤਾ ਕਰੀ? ਕਿਉਂ ਨਹੀਂ ਉਸ ਟਾਈਮ ਬੋਲਿਆ? ਜਾਂ ਉੱਥੇ ਸੰਤਾਂ ਦਾ ਹਮਲਾ ਹੋਇਆ ਤਾਂ ਤੂੰ ਕਹਿੰਦਾ ਅਮ੍ਰਿਤਪਾਲ ਵੀ ਸਰੈਂਡਰ ਕਰਕੇ ਉੱਥੇ ਗ੍ਰਿਫਤਾਰੀ ਦੇ ਗਿਆ ਦਾ, ਤੂੰ ਜੰਗ ਦੇ ਮੈਦਾਨ ਵਿੱਚ ਨਿਕਲਿਆ ਦਾ, ਜਾਂ ਫੌਜ ਨੇ ਅਗਰ ਧਾਵਾ ਬੋਲਤਾ ਨਾ ਤੁਸੀਂ ਐਂ ਹੱਥ ਖੜੇ ਕਰਤੇ ਤੇ ਐਂ ਐਂ ਕਰੇ ਦੇ ਨਹੀਂ, ਰਿੰਗ ਕੇ ਨਿਕਲ ਕੇ ਲੇਲੜੀਆਂ ਕੱਢਦੇ। ਉਹ ਸੂਰਮਾ ਢਾਈ ਸੌ ਸਿੰਘਾਂ ਨਾਲ ਅੰਦਰ ਮਰਨੀ ਮਰ ਗਿਆ ਪਰ ਗੋਡੇ ਨਹੀਂ ਤੇ ਟੇਕੇ ਹੈਗੇ। ਇੱਕ ਬੰਦੇ ਨੇ ਜੰਗ ਦੇ ਮੈਦਾਨ ਮਾ ਸਰੈਂਡਰ ਹੋਣਾ, ਇੱਕ ਨੇ ਟਾਈਮ ਦੇਖ ਕੇ ਪਰਾਂ ਵਿਚਾਰ ਕੇ ਆਪਣੇ ਗ੍ਰਿਫਤਾਰੀ ਦੇਣੀ, ਇਹ ਦੋਏ ਗੱਲਾਂ ਦਾ ਬਹੁਤ ਜ਼ਿਆਦਾ ਫਰਕ ਹੈ। ਤੂੰ ਕਹਿੰਦਾ ਮੈਂ ਕੌਮ ਖਾਤਰ ਐਂ ਕਰਿਆ, ਕੌਮ ਖਾਤਰ ਲੜੂੰਗਾ, ਤੂੰ ਦੋ ਚਾਰ ਕੰਮ ਤਾਂ ਗਿਣਾ ਤੇ ਕਰਿਆ ਕਿਆ ਕੌਮ ਖਾਤਰ? ਉਹ ਤੁਸੀਂ ਆਪਣੀਆਂ ਪ੍ਰਾਪਰਟੀਆਂ ਬਣਾ ਲਈਆਂ ਜਾਂ ਸਰਸੇ ਨੂੰ ਮਾਫੀ ਦਿੱਤੀ ਤੀ ਸੁਖਬੀਰ ਸਿੰਘ ਬਾਦਲ ਨੇ, ਤੁਹਾਡੀ ਸਰਕਾਰ ਤੀ, ਉਹ ਸਾਡੇ ਗੁਰੂ ਦਾ ਰੂਪ ਬਣਾਇਆ ਦਾ, ਕਹਿੰਦਾ ਮੈਂ ਗੁਰੂ ਗੋਬਿੰਦ ਸਿੰਘ ਹੈ। ਚੰਦੂ ਮਾਜਰਾ ਪ੍ਰੋਫੈਸਰ ਜਿਹੜਾ ਐਮਐਲਏ ਨਾ, ਥੋੜੇ ਐਮਐਲਏ ਵੀ ਰਹਿ ਲਿਆ, mp ਵੀ ਰਹਿ ਲਿਆ, ਅਨੰਦਪੁਰ ਸਾਹਿਬ ਤੇ ਐਤਕੀ ਫੇਰ ਖੜਾ ਏ। ਉਹ ਬੰਦਾ ਪੋਸ਼ਾਕਾਂ ਦੇ ਕੇ ਆਇਆ ਤਾਂ ਜਿਹੜਾ ਤੁਹਾਡੇ ਵਿੱਚ ਢੀਂਡਸਾ ਨਿਕਲਿਆ, ਉਹਦੀ ਖਬਰ ਅਖਬਾਰ ਦੇ ਵਿੱਚ ਨਾ ਬੰਦੇ ਨੇ ਬਿਆਨ ਦਿੱਤਾ ਦਾ। ਹੋਰ ਦੱਸ ਮੈਂ ਕਿਆ ਕਹਾਂ? ਜਦ ਕਿਉਂ ਨਹੀਂ ਬੋਲਿਆ? ਕਿਉਂ ਨਹੀਂ ਤੇਰੀ ਜ਼ਮੀਰ ਜਗੀ ਵੀ ਮੈਂ ਆਪਣੀ ਕੌਮ ਨਾਲ ਖੜਾ, ਆਪਣੇ ਪੰਥ ਨਾਲ ਖੜਾ? ਇਹਨਾਂ ਨੇ ਵੀ ਸਰਸੇ ਵਾਲੇ ਨੂੰ ਮਾਫੀ ਦੇਤੀ ਅਕਾਲ ਤਖਤ ਸਾਹਿਬ ਤੇ। ਉਹ ਤੁਸੀਂ ਆਪਣਾ ਬਾਦਲਾਂ ਦਾ ਗੜ੍ਹ ਬਣਾ ਲਿਆ। ਉਹ ਉਹ ਗੁਰਦੁਆਰੇ ਦੇ ਵਿੱਚ ਤੁਸੀਂ ਗੋਲਕਾਂ ਦੇ ਮੈਂ ਕਹਿੰਦਾ ਵੀ ਕਿਆ ਨਹੀਂ ਕਰਦੇ। ਉਹ ਤੁਸੀਂ ਰੋਟੀਆਂ ਚਲਾਉਣੇ ਆਪਣੀਆਂ ਗੁਰਦੁਆਰਿਆਂ ਦਾ, ਕੋਈ ਮਾੜਾ ਜਿਹਾ ਕੋਈ ਬਿਆਨ ਦੇ ਦੇਵੇ ਤੁਸੀਂ ਪੰਥ ਨੂੰ ਚੱਕ ਕੇ ਠੋਕ ਲੈਣੇ, ਪੰਥ ਨੂੰ ਹੋ ਗਿਆ ਖਤਰਾ। ਜਿਹੜੇ ਉੱਥੇ ਹੁਆਰੇ ਨਹੀਂ ਸਾਡੇ ਬੰਦੀ ਸਿੰਘ ਅੰਦਰ ਬੈਠੇ, ਨੌਜਵਾਨੀ ਚਿੱਟੇ ਨਾਲ ਮਰ ਰਹੀ, ਜਰ ਕਿਉਂ ਨਹੀਂ ਸਾਡੇ ਪੰਥ ਨੂੰ ਖਤਰਾ ਆਉਂਦਾ? ਕਿਉਂ ਨਹੀਂ ਸਾਡਾ ਪੰਥ ਨੂੰ ਕਹਿੰਦੇ ਵੀ ਪੰਥ ਨੂੰ ਸਾਡੇ ਨੂੰ ਖਤਰਾ, ਅਸੀਂ ਸਿਰ ਨਾਲ ਸਿਰ ਜੋੜ ਕੇ ਆਹ ਕੰਮ ਕਰਨ ਲੱਗੇ, ਫਲਾਣੀ ਜਗ੍ਹਾ ਧਰਨਾ ਲਾਉਣ ਲੱਗੇ। ਜਾਂ ਤੁਹਾਡੀ ਜ਼ਬਾਨ ਮਾ ਘੁੰਗਲੀਆਂ ਕਦੇ ਪੈ ਜਾਂਦੀਆਂ, ਕਦੇ ਤਾਲੇ ਲੱਗ ਜਾਂਦੇ ਆ। ਪੰਜਾਬੀਓ ਜਾਗੋ, ਸਵਾਲ ਕਰੋ, ਘਰਾਂ ਮਿੱਤੇ ਨਿਕਲੋ ਬਾਹਰ, ਕੋਈ ਫਾਇਦਾ ਨਹੀਂ ਅੰਦਰ ਬੈਠ ਕੇ। ਕੱਲੇ ਕੱਲੇ ਲੀਡਰ ਨੂੰ ਸਵਾਲ ਕਰਨ ਦਾ ਹੱਕ ਬਣਦਾ, ਆਪਣੇ ਦੇਸ਼ ਦਾ ਸੰਵਿਧਾਨ ਕਹਿੰਦਾ ਇਹ ਗੱਲ।
ਵਿਰੋਧ ਕਰੋ ਸ਼ਾਂਤਮਈ, ਸਵਾਲ ਜਵਾਬ ਕਰੋ। ਕਰਤਾਰ ਸਿੰਘ ਸੰਧਵਾਂ ਨੂੰ ਕਿਸਾਨਾਂ ਨੇ ਰੋਕਿਆ ਦਾ, ਉਹ ਬੰਦਾ ਬੈਠ ਕੇ ਵਿਚਾਰ ਕਰਕੇ ਗੱਲ ਕਰਕੇ ਸੁਣ ਕੇ ਗਿਆ। ਮੈਂ ਕਿਸੇ ਪਾਰਟੀ ਦੇ ਹੱਕ ਵਿੱਚ ਨਹੀਂ ਹੈਗਾ, ਬਸ ਸਵਾਲਾਂ ਦੇ ਜਵਾਬ ਦੇਣਾ ਉਹੀ ਲੀਡਰ ਹੁੰਦਾ ਏ ਜਿਹੜਾ ਆਪਣੇ ਜਨਤਾ ਦਾ ਚੁਣਿਆ ਵਾ, ਜਨਤਾ ਦੇ ਵਿੱਚ ਆ ਕੇ ਸਵਾਲਾਂ ਦੇ ਜਵਾਬ ਦੇਵੇ। ਉਹ ਬੰਦਾ ਖੜ ਕੇ ਵਿੱਚ ਬਹਿ ਕੇ ਸਵਾਲਾਂ ਦੇ ਜਵਾਬ ਦੇ ਕੇ ਗਿਆ, ਪਰ ਤੁਹਾਨੂੰ ਗੱਲ ਨਹੀਂ ਆਉਣਦੀ ਹੈਗੀ। ਤੂੰ ਕਹਿੰਦਾ ਅਮ੍ਰਿਤਪਾਲ ਦੇ ਟੱਬਰ ਨਾਲ ਜਾਂ ਫਿਰ ਉਹਦੀ ਕੋਈ ਜਥੇਬੰਦੀ ਦਾ ਬੰਦਾ ਆ ਜਾਵੇ ਡਿਬੇਟ ਕਰ ਲੂੰਗਾ। ਉਹ ਡਿਬੇਟ ਕਰੂ ਕਿਹੜੇ ਮੁੱਦੇ ਪਰ, ਕਿਹੜੀ ਗੱਲ ਪਰ ਕਰੂੰਗਾ, ਕਿਹੜੀ ਗੱਲ ਪਰ ਕਰੂੰਗਾ? ਉਹ ਜੇ ਕੋਈ ਹੋਰ ਮਾੜੀ ਮੋਟੀ ਗੱਲ ਹੋ ਜਾਵੇ ਤੁਸੀਂ ਪੰਥ ਨੂੰ ਖਤਰਾ ਦੱਸ ਦਿੰਨੇ। ਅਸੀਂ ਅਕਾਲੀ ਦਲ ਆਏ ਐ, ਅਕਾਲੀ ਦਲ ਆਏ, ਜਿੱਥੇ ਅਕਾਲੀ ਦਲ ਨੂੰ ਅੜਨਾ ਚਾਹੀਦਾ ਅੱਜ ਤੱਕ ਜੇ ਅੜਦਾ ਤਾਂ ਥੋੜਾ ਬਹੁਤ ਤਗੜਾ ਵਜੂਦ ਤਾਂ ਪੰਜਾਬ ਵਿੱਚ। ਸਾਡੇ ਬਾਪ ਦਾਦੇ ਦਾਦੇ ਪੁਰਖੇ ਕਹਿੰਦੇ ਹੁੰਦੇ ਨੇ ਵੀ ਤਖੜੀ ਪੰਥ ਹੈ ਸਾਡਾ, ਉਹਨੂੰ ਵੋਟਾਂ ਪਾਉਂਗੇ। ਦੁਨੀਆ ਇੱਧਰ ਦੀ ਇੱਧਰ ਹੋ ਜਾਂਦੀ ਸੀ, ਪਰ ਸਾਡੇ ਬੁੜੇ ਬਾਬੇ ਹਿਲਦੇ ਨਹੀਂ ਤੇ ਪੰਥ ਨੂੰ ਵੋਟਾਂ ਪਾਉਣ ਤੇ, ਪੰਥ ਨੂੰ ਵੋਟਾਂ ਪਾਉਣ ਤੇ। ਉਹ ਤੁਸੀਂ ਕਿਰਦਾਰ ਆਪਣਾ ਆਪ ਗੇਰਿਆ, ਕਿਸੇ ਨੇ ਨਹੀਂ ਗੇਰਿਆ ਹੈਗਾ। ਜਦ ਬਰਗਾੜੀ ਕਾਂਡ ਹੋਇਆ, ਉੱਥੇ ਬੈਠੇ ਨਿਹੱਤੇ ਨੌਜਵਾਨਾਂ ਬਾ ਜਾਪ ਕਰਦੇ ਬਾ ਗੋਲੀਆਂ ਚੱਲੀਆਂ, ਉੱਥੇ ਪੰਥ ਕਿਉਂ ਨਹੀਂ ਖਤਰੇ ਮਾ ਆਇਆ, ਕਿਉਂ ਨਹੀਂ ਕੋਈ ਬੋਲਿਆ, ਕਿਉਂ ਮੁਰਦੇ ਬਣ ਗਏ ਤੇ? ਪੰਜਾਬੀਓ ਜਾਗ ਜਾਓ, ਘਰਾਂ ਵਿੱਚ ਨਿਕਲੋ, ਭਾਈ ਅਮ੍ਰਿਤਪਾਲ ਸਿੰਘ ਦਾ ਸਾਥ ਦਿਓ। ਸਿਮਰਨਜੀਤ ਸਿੰਘ ਮਾਨ ਜਿਹੜਾ ਕੱਲਾ ਵਿਧਾਨ ਸਭਾ ਮੈਂ ਗਰਜਦਾ ਏ, ਆਪਣੇ ਸਿੰਘਾਂ ਦੀ ਗੱਲ ਕਰਦਾ, ਆਪਣੇ ਕੌਮ ਦੀ ਗੱਲ ਕਰਦਾ ਏ। ਉਹ ਬੰਦਾ ਜਿਹੜਾ ਕੌਮ ਦੀ ਗੱਲ ਕਰਦਾ ਏ, ਉਹ ਬੰਦੇ ਦਾ ਸਾਥ ਦਿਓ। ਲੱਖਾ ਸਿੰਘ ਸਿਧਾਣਾ ਬਠਿੰਡੇ ਸੀਟ ਤੇ ਖੜਿਆ ਏ, ਉਹ ਬੰਦੇ ਦਾ ਸਾਥ ਦਿਓ। ਜਿੰਨੇ ਵੀ ਕੋਈ ਚਾਹੇ ਕਿਸੇ ਪਾਰਟੀ ਦਾ ਹੋਵੇ, ਜਿਹੜਾ ਆਪਣੇ ਧਰਮ ਦੀ ਤੇ ਆਪਣੇ ਪੰਥ ਦੀ ਤੇ ਆਪਣੀ ਕੌਮ ਦੀ ਗੱਲ ਕਰੂਗਾ, ਉਹ ਬੰਦੇ ਦਾ ਸਾਥ ਦੇਣਾ ਪੰਜਾਬੀ ਉਹ ਸਾਡਾ ਹੱਕ ਬਣਦਾ ਏ। ਪਰ ਜਿਹੜੇ ਗੱਦਾਰ ਐ, ਗੱਦਾਰੀ ਦਾ ਸਰਟੀਫਿਕੇਟ ਦਿੰਦੇ ਐ, ਸਾਰੇ ਬੰਦਿਆਂ ਨੂੰ ਮਰਵਾ ਕੇ ਉਹਦੀਆਂ ਕੰਧਾਂ 'ਤੇ ਤਸਵੀਰਾਂ ਟੰਗਾਤੀਆਂ ਨੌਜਵਾਨਾਂ ਦੀਆਂ, ਜਾਂ ਉਹਨੂੰ ਇਨਸਾਫ ਦਿਵਾਉਣ ਦੀ ਵਾਰੀ ਆਈ ਫਿਰ ਜ਼ਬਾਨ ਨੂੰ ਤਾਲੇ ਲਾ ਕੇ ਆਪਣੀਆਂ ਕੋਠੀਆਂ 'ਮਾ ਜਾ ਕੇ ਰਾਤ ਨੂੰ, ਮੈਂ ਕਹਿੰਦਾ ਵੀ ਦਿਨ ਮੈਂ ਕਿਰਪਾਨਾਂ ਉੱਪਰ ਨੂੰ, ਸ਼ਾਮ ਨੂੰ ਅਧੀਆ ਪੀ ਕੇ ਮੁਰਗਾ ਖਾ ਕੇ ਪੈ ਜਾਂਦੇ। ਵੀ ਹੁਣ ਕਿਆ ਕਹਾਂ ਮੈਂ ਤੁਹਾਨੂੰ, ਇਹ ਕੰਮ ਵਾਲੇ ਤੁਸੀਂ ਮਰਦੇ ਨੂੰ ਅੱਕ ਚੱਬਣਾ ਪੈਂਦਾ ਏ, ਮਰਦੇ ਨੂੰ ਅੱਕ ਚੱਬਿਆ, ਮਾਨ ਸਾਹਿਬ ਨੂੰ ਜਿਤਾਇਆ। ਜੇ ਤੁਸੀਂ ਕਹਿੰਦੇ ਨਾ ਅਕਾਲੀ ਦਲ ਖੇਤਰੀ ਪਾਰਟੀ ਉਰੇ ਕੋਈ ਆ ਕੇ ਵੜ ਨਹੀਂ ਤਾਂ ਸਕਦਾ, ਜੇ ਤੁਸੀਂ ਆਪਣੀ ਕੌਮ ਦੇ ਨਾਲ ਖੜੇ ਹੁੰਦੇ। ਕਿਹਦੀ ਮਜਾਲ ਤੀ ਅਕਾਲੀ ਦਲ ਸੰਤਾਂ ਦੀ ਚਲਾਈ ਵੀ ਲਹਿਰ ਤੀ ਅਕਾਲੀ। ਤੁਸੀਂ ਅਕਾਲੀ ਦਲ ਨੂੰ ਬਾਦਲ ਦਲ ਬਣਾਤਾ, ਬੇੜਾ ਗਰਕ ਕਰਤਾ ਅਕਾਲੀ ਦਲ। ਕੋਈ ਮਾੜਾ ਨਹੀਂ, ਬੰਦੇ ਮਾੜੇ ਹੁੰਦੇ ਐ, ਉਹ ਬੰਦੇ ਹੀ ਮਾੜੇ ਐ। ਪੰਜਾਬੀਓ ਜਾਗ ਜਾਓ, ਸਵਾਲ ਜਵਾਬ ਕਰੋ ਕੱਲੇ ਕੱਲੇ ਨੂੰ, ਜੇ ਆਪਣੀ ਕੌਮ ਤੇ ਪੰਥ ਨੂੰ ਦੇਖਣਾ ਚਾਹੁੰਦੇ ਬੁਲੰਦੀਆਂ ਪਰ, ਨਹੀਂ ਤਾਂ ਫਿਰ ਆਪਾਂ ਨੂੰ ਬਥੇਰਾ ਕੁੱਟਿਆ ਲੁੱਟਿਆ ਸੁੱਟਿਆ ਜਾ ਰਿਹਾ ਏ। ਜੇ ਹੁਣ ਵੀ ਨਾ ਨਾ ਜਾਗੇ ਤਾਂ ਕੋਈ ਫਾਇਦਾ ਨਹੀਂ ਹੋਣਾ। ਮੈਂ ਦੋਏ ਹੱਥ ਜੋੜ ਕੇ ਆਪਣੀ ਕੌਮ ਨੂੰ ਅਪੀਲ ਕਰਦਾ, ਪੱਲਾ ਅੱਡ ਕੇ ਝੋਲੀ ਅੱਡ ਕੇ, ਖਾਸ ਕਰ ਖਡੂਰ ਸਾਹਿਬ ਵਾਲਿਆਂ ਨੂੰ ਵੀ ਭਾਈ ਸਾਹਿਬ ਨੂੰ ਇੱਕ ਤਰਫਾ ਹੋ ਕੇ ਬਾਕੀਆਂ ਨੇ ਜ਼ਮਾਨਤਾਂ ਜ਼ਬਤ ਕਰਾ ਕੇ ਜਿਤਾਓ ਤੇ ਆਪਣੇ ਬੰਦੀ ਸਿੰਘਾਂ ਨੂੰ ਬਾਹਰ ਲਿਆਓ, ਤਾਂ ਜੋ ਸਾਰਾ ਪੰਜਾਬ ਬਚ ਸਕੇ। ਚਿੱਟੇ ਮਾ ਨੌਜਵਾਨੀ ਜਿਹੜੀ ਜਾ ਰਹੀ ਉਹ ਗਰਕ ਹੋ ਰਹੀ, ਉਹ ਨਿਕਲ ਸਕੇ। ਭਾਈ ਸਾਹਿਬ ਨੇ ਇੱਕ ਆਵਾਜ਼ ਬਾਅਦ ਲੱਖਾਂ ਮੁੰਡਾ ਅੰਮ੍ਰਿਤ ਛਕਦਾ ਦਾ ਬਾਹਰ ਨਿਕਲਦਾ ਦਾ। ਉਹ ਬੰਦਾ, ਉਹ ਬੰਦੇ ਦੀ ਗੱਲ ਵਿੱਚ ਜੁਰਤ ਤੀ, ਬੈਠ ਕੇ ਟੇਬਲ ਪਾ ਵੀ ਡਿਬੇਟ ਕਰਨੇ ਵਾਲਾ ਦਾ। ਵਿਰਸਾ ਸਿੰਘ ਵਲਟੋਹਾ ਨੂੰ ਵੀ ਕਹਿਣਾ ਵੀ ਜਿੱਦਣ ਆ ਗਿਆ ਉਹ ਮਰਦ ਨੂੰ ਬਿਠਾ ਲਈ ਮੂਹਰੇ, ਮਰਦ ਨੂੰ। ਉਹ ਮਰਦ ਪਿੱਠ ਦਿਖਾ ਕੇ ਨਹੀਂ, ਸੂਰਮੇ ਮੂਹਰੇ ਆ ਕੇ ਬੋਲਦੇ ਹੁੰਨੇ ਆ। ਕੋਈ ਨਹੀਂ, ਭੱਜਦਿਆਂ ਨੂੰ ਵਾਹਣ ਇੱਕੋ ਜਿਹੇ ਆ, ਕਿਤੇ ਨਾ ਕਿਤੇ ਇੱਥੇ ਆਉਂਗੇ ਨਾ ਤਾਂ ਮੈਂ ਵੀ ਦਿਖਾਊਂਗਾ ਵੀ ਲਾਣੇਦਾਰ ਬੋਲਿਆ ਤਾਂ ਭਾਈ ਸਾਹਿਬ ਤੇਰੇ ਹੱਕ 'ਚ। ਮੇਰੇ ਕਰਕੇ ਇੱਕ ਵਾਰ ਵਲਟੋਹੇ ਨੂੰ ਟੇਬਲ 'ਤੇ ਬਿਠਾ ਕੇ ਗੱਲ ਕਰ, ਫਿਰ ਦੇਖेंगे ਵੀ ਪੀਂਘਾਂ ਪੈਣੀਆਂ ਨਹੀਂ ਪੈਣੀਆਂ। ਕੋਈ ਗੱਲ ਨਹੀਂ, ਵੋਟਾਂ ਏ, ਚੱਕ ਦੋ ਫੱਟੇ, ਚੱਕ ਦੋ, ਰੱਖ ਦੋ ਪੰਜਾਬੀਓ। ਮਾਨ ਸਿਮਰਨਜੀਤ ਸਿੰਘ ਮਾਨ ਸੰਗਰੂਰ ਤੇ ਖੜਾ, ਲੱਖਾ ਸਿੰਘ ਸਿਧਾਣਾ, ਜਿਹੜੇ ਮਰਦ ਉਹਨਾਂ ਨੂੰ ਜਿਤਾਓ, ਮਰਦਾਂ ਨੂੰ ਮਰਦ ਬਣੋ। ਤੇ ਮੇਰੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੇ ਮਰਦ ਐ, ਜੇ ਅਣਖੀ ਐ, ਤੇ ਮੇਰੇ ਪੇਜ ਨੂੰ ਕਰ ਲਿਓ ਲਾਈਕ ਫੋਲੋ, ਕਿਉਂਕਿ ਆਪਾਂ ਗੱਲਾਂ ਕਰੀ ਦੀਆਂ ਨਿਰੀ ਸੱਚਾਈ ਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।